ਸਤਿ ਸ੍ਰੀ ਅਕਾਲ। ਖੁਸ਼ੀਆਂ ਦੇ ਜਗਰੇ ਜਾਵੇ, ਨਿਹਾਲ ਹੋ ਜਾਵੇ, ਕਲਗੀਧਰ ਪਾਤਸ਼ਾਹ ਦੇ ਮਨ ਨੂੰ ਪਾਵੇ। ਸਤਿ ਸ੍ਰੀ ਅਕਾਲ। ਕਰੋ ਜਾਵੇ, ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਪਾਵੇ। ਦੇਗ ਦੇਗ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਇਸ ਰਣਜੀਤ ਨਗਾੜੇ ਦਾ ਇਤਿਹਾਸ ਕੀ ਹੈ, ਜਾਣਦੇ ਹਾਂ। ਬਾਬਾ ਜੀ, ਇਹ ਰਣਜੀਤ ਨਗਾੜੇ ਦਾ ਇਤਿਹਾਸ ਕੀ ਹੈ ਤੇ ਕਿਹੜੇ ਸਥਾਨ ਤੇ ਖੜੇ ਹਾਂ ਅਸੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਸਾਜਿਆ ਤੇ ਨਿਵਾਜਿਆ ਹੋਇਆ ਗੁਰੂ ਕਾ ਖਾਲਸਾ ਪੰਥ, ਗੁਰੂ ਰੂਪ ਖਾਲਸਾ ਸਾਧ ਸੰਗਤ ਜੀਓ, ਇਹ ਜੋ ਗੁਰੂ ਕਾ ਖਾਲਸਾ ਪੰਥ ਹੈ, ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ, ਜਿਹਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਹਜੂਰ ਸਾਹਿਬ ਦੀ ਧਰਤੀ ਤੋਂ ਇਹ ਪਾਵਨ ਨਗਾਰੇ ਅਤੇ ਨਿਸ਼ਾਨ ਦੇ ਕਰਕੇ ਬਾਬਾ ਬਿਨੋਦ ਸਿੰਘ ਜੀ ਅਕਾਲੀ ਛਿਆਨਵੇਂ ਕਰੋੜੀ ਬੁੱਢਾ ਦਲ ਨੂੰ ਪਹਿਲਾ ਜਥੇਦਾਰ ਥਾਪ ਕਰਕੇ ਪੰਥ ਖਾਲਸੇ ਦਾ ਇਹ ਪੰਜਾਬ ਵੱਲ ਨੂੰ ਭੇਜਣਾ ਕੀਤਾ ਸੀ। ਨਾਲ ਬਾਬਾ ਬੰਦਾ ਸਿੰਘ ਜੀ ਬਹਾਦਰ ਉਹਨਾਂ ਨੂੰ ਭੇਜਣਾ ਕੀਤਾ ਸੀ ਕਮਾਂਡਰ ਬਣਾ ਕਰਕੇ। ਪਰ ਪੰਥ ਦੇ ਜੋ ਜਰਨੈਲ ਉਹ ਬਾਬਾ ਬਿਨੋਦ ਸਿੰਘ ਜੀ ਸਨ। ਉਹਨਾਂ ਨੇ ਇੱਥੇ ਆ ਕਰਕੇ ਪੰਜਾਬ ਦੀ ਧਰਤੀ ਉੱਪਰ ਬਹੁਤ ਦੁਸ਼ਟ ਜਿਹੜੇ ਸਨ ਸਮਾਣੇ ਵਾਲੇ ਜਾਂ ਹੋਰ ਵੀ ਬੇਅੰਤ, ਉਹਨਾਂ ਨੂੰ ਸੋਧਣਾ ਕੀਤਾ ਅਤੇ ਖਾਲਸੇ ਨੇ ਆਪਣਾ ਰਾਜ ਕਾਇਮ ਕੀਤਾ ਇੱਥੇ ਆ ਕਰਕੇ। ਔਰ ਇਸ ਟਾਈਮ ਜੋ ਮੌਜੂਦਾ ਜਥੇਦਾਰ ਸਿੰਘ ਸਾਹਿਬ ਜਥੇਦਾਰ ਬਾਬਾ ਬਲਵੀਰ ਸਿੰਘ ਜੀ ਅਕਾਲੀ ਛਿਆਨਵੇਂ ਕਰੋੜੀ ਮੁਖੀ ਬੁੱਢਾ ਦਲ ਪੰਜਵਾਂ ਤਖਤ, ਜਿਨ੍ਹਾਂ ਦੀ ਰਹਿਨੁਮਾਈ ਹੇਠ ਸੋ ਜੋ ਸੁਲਤਾਨਪੁਰ ਲੋਧੀ ਦਾ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦਾ ਜੋ ਜੋੜ ਮੇਲਾ ਅਵਤਾਰ ਪੁਰਬ ਦਿਹਾੜਾ ਮਹਾਰਾਜ ਜੀ ਦਾ, ਉਸ ਨੂੰ ਮਨਾਉਣ ਤੋਂ ਉਪਰੰਤ ਗੁਰੂ ਕਾ ਖਾਲਸਾ ਪੰਥ ਇਹ ਪਾਵਨ ਸ਼ਹੀਦਾਂ ਦੀ ਧਰਤੀ ਉੱਪਰ ਇੱਥੇ ਨਤਮਸਤਕ ਹੋਇਆ ਹੈ ਅਤੇ ਜੋ ਇਹ ਸਭਾ ਦਾ ਜੋੜ ਮੇਲਾ ਹੈ ਸ੍ਰੀ ਚਮਕੌਰ ਸਾਹਿਬ ਜੀ ਦਾ, ਇਹਨੂੰ ਮਨਾਉਣ ਵਾਸਤੇ ਗੁਰੂ ਕਾ ਖਾਲਸੇ ਪੰਥ ਦਾ ਉਤਾਰਾ ਹੋਇਆ ਹੈ ਅੱਜ, ਤੇ ਬੜੀ ਧੂਮ-ਧਾਮ ਦੇ ਨਾਲ ਮਹਾਂਪੁਰਖਾਂ ਦੀ ਰਹਿਨੁਮਾਈ ਹੇਠ ਇਹ ਜੋ ਜੋੜ ਮੇਲਾ ਮਨਾਇਆ ਜਾਵੇਗਾ। ਅੱਗੇ ਦਾ ਜੋ ਪ੍ਰੋਗਰਾਮ ਹੋਵੇਗਾ, ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਖੰਡ ਪਾਠ ਸਾਹਿਬ ਪ੍ਰਾਰੰਭ ਹੋਣਗੇ, ਜਿਸ ਦੇ ਭੋਗ ਤੇਈ ਤਰੀਕ ਨੂੰ ਪੈਣਗੇ। ਸੋ ਆਪ ਸੰਗਤਾਂ ਗੁਰੂ ਪੰਥ ਖਾਲਸੇ ਦੇ ਦਰਸ਼ਨ ਦਿਦਾਰੇ ਕਰਕੇ ਆਪਣਾ ਜਿਹੜਾ ਜੀਵਨ ਸਫਲਾ ਕਰੋ। ਹਾਜ਼ਰੀਆਂ ਲਵਾ ਕਰਕੇ, ਦੇਸਾਂ ਵਿਦੇਸਾਂ ਦੀਆਂ ਸੰਗਤਾਂ ਹਾਜ਼ਰੀਆਂ ਲਵਾ ਕਰਕੇ ਆਪਣਾ ਜਿਹੜਾ ਜਨਮ ਸਫਲਾ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੱਜ ਗੱਜ ਕਰਾ ਬੁਲਾਵੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਭਾਵੇ, ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ। ਗੱਜ ਗੱਜ ਕਰਾ ਬੁਲਾਵੇ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵੇਂ ਤਖਤ ਨੂੰ ਭਾਵੇ, ਨਿਹਾਲ ਹੋ ਜਾਵੇ। ਸਤਿ
ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇਗ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਸੋ ਇਸ ਵੇਲੇ ਅਸੀਂ ਜਿਸ ਸਥਾਨ ਤੇ ਮੌਜੂਦ ਹਾਂ, ਗੁਰਦੁਆਰਾ ਸ਼੍ਰੀ ਰਣਜੀਤਗੜ੍ਹ ਸਾਹਿਬ, ਸ਼੍ਰੀ ਚਮਕੌਰ ਸਾਹਿਬ, ਜ਼ਿਲ੍ਹਾ ਰੂਪਨਗਰ। ਸੁਣ ਕਲਗੀ ਧਰ ਹੁਕਮ ਉਚਾਰਾ, ਦਿਓ ਬਜਾਏ ਰਣਜੀਤ ਨਗਾੜਾ। ਇਹ ਇਤਿਹਾਸ ਹੈ ਇਸ ਗੁਰਦੁਆਰਾ ਸਾਹਿਬ ਦਾ। ਚਮਕੌਰ ਦੀ ਕੱਚੀ ਗੜ੍ਹੀ ਦੀ ਵੱਡੀ ਜੰਗ ਤੋਂ ਡੇਢ ਸਾਲ ਪਹਿਲਾਂ ਦਸਮ ਪਾਤਸ਼ਾਹੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਥਾਨੇਸਰ ਤੋਂ ਵਾਪਸ ਆਉਣ ਸਮੇਂ ਤੱਕ ਇੱਕ ਸੌ ਸਿੰਘਾਂ ਸਮੇਤ ਇੱਥੇ ਰੁਕੇ ਹੋਏ ਸਨ। ਇਲਾਕੇ ਦੀ ਅਤੇ ਕਾਬਲ ਪਿਸ਼ੌਰ ਦੀ ਸੰਗਤ ਦਰਸ਼ਨ ਕਰਨ ਆਈ। ਸੱਦੂ ਮੱਦੂ ਆਸਾ ਦੀ ਵਾਰ ਦਾ ਗਾਇਨ ਕਰਦੇ ਸਨ। ਅਚਾਨਕ ਪਹਾੜੀ ਰਾਜਿਆਂ ਦੇ ਭੇਜੇ ਹੋਏ ਤੁਰਕ ਸੈਦ ਬੇਗ ਤੇ ਅਲਫ ਖਾਨ ਨੇ ਗੁਰੂ ਜੀ ਤੇ ਹਮਲਾ ਕੀਤਾ। ਗੁਰੂ ਜੀ ਨੇ ਵੀ ਰਣਜੀਤ ਨਗਾੜਾ ਵਜਾਇਆ, ਹਮਲੇ ਦਾ ਡਟ ਕੇ ਮੁਕਾਬਲਾ ਕੀਤਾ ਅਤੇ ਤੁਰਕ ਸੈਨਾ ਮੈਦਾਨ ਛੱਡ ਕੇ ਭੱਜ ਗਈ। ਸੈਦ ਬੇਗ ਗੁਰੂ ਜੀ ਦੀ ਸ਼ਰਨ ਆ ਪਿਆ ਤੇ ਸਿੰਘਾਂ ਨਾਲ ਰਲ ਕੇ ਅਨੰਦਪੁਰ ਪਹੁੰਚ ਗਿਆ। ਇਹ ਸਥਾਨ ਗੁਰੂ ਗੋਬਿੰਦ ਸਿੰਘ ਮਾਰਗ ਤੇ ਗੁਰਦੁਆਰਾ ਸ਼੍ਰੀ ਦਮਦਮਾ ਸਾਹਿਬ ਦੇ ਨਜ਼ਦੀਕ ਸਥਿਤ ਹੈ। ਇਸ ਸਥਾਨ ਤੇ ਗੁਰੂ ਜੀ ਦੇ ਵੱਡੇ ਸਾਹਿਬਜ਼ਾਦਾ ਤੇ ਸਮੂਹ ਸ਼ਹੀਦ ਸਿੰਘਾਂ ਦੀ ਯਾਦ ਵਿੱਚ ਹਰ ਸਾਲ ਛੇ, ਸੱਤ ਅਤੇ ਅੱਠ ਪੋਹ ਨੂੰ ਸ਼ਹੀਦੀ ਜੋੜ ਮੇਲ ਸ਼ਰਧਾ ਨਾਲ ਮਨਾਇਆ ਜਾਂਦਾ ਹੈ। ਸੋ ਆਓ ਅਸੀਂ ਤੁਹਾਨੂੰ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਵੀ ਕਰਾਉਂਦੇ ਹਾਂ। ਸੋ ਗੁਰਦੁਆਰਾ ਰਣਜੀਤ ਗੜ੍ਹ ਸਾਹਿਬ, ਜਿੱਥੇ ਦਸਮ ਪਾਤਸ਼ਾਹ ਨੇ ਰਣਜੀਤ ਨਗਾੜਾ ਵਜਾਇਆ ਸੀ। ਬੁੱਢਾ ਦਲ ਨਿਹੰਗ ਬਾਬਾ ਬਲਬੀਰ ਸਿੰਘ ਦੀ ਅਗਵਾਈ ਦੇ ਵਿੱਚ ਨਿਹੰਗ ਸਿੰਘ ਇਸ ਗੁਰਦੁਆਰਾ ਸਾਹਿਬ ਦੀ ਸੇਵਾ ਸੰਭਾਲ ਕਰਦੇ ਆ ਰਹੇ ਹਨ। ਸੋ ਤੁਸੀਂ ਅੱਜ ਦਰਸ਼ਨ ਕੀਤੇ ਗੁਰਦੁਆਰਾ ਸ਼੍ਰੀ ਰਣਜੀਤਗੜ੍ਹ ਸਾਹਿਬ ਦੇ। ਇਹ ਉਹ ਗੁਰਦੁਆਰਾ ਸਾਹਿਬਾਨ, ਜਦੋਂ ਆਪਾਂ ਚਮਕੌਰ ਦੀ ਗੜ੍ਹੀ ਦੇ ਵਿੱਚ ਆਈਏ, ਗੁਰਦੁਆਰਾ ਕਤਲਗੜ੍ਹ ਸਾਹਿਬ, ਗੁਰਦੁਆਰਾ ਤਾੜੀ ਸਾਹਿਬ, ਗੁਰਦੁਆਰਾ ਦਮਦਮਾ ਸਾਹਿਬ, ਗੁਰਦੁਆਰਾ ਗੜ੍ਹੀ ਸਾਹਿਬ, ਗੁਰਦੁਆਰਾ ਬੀਬੀ ਸ਼ਰਨ ਕੌਰ ਜੀ, ਇਹ ਉਹ ਗੁਰਦੁਆਰੇ ਨੇ ਜੋ ਸਾਨੂੰ ਯਾਦ ਦਿਵਾਉਂਦੇ ਨੇ ਕਿ ਆਪਣੀ ਅਣਖ ਖਾਤਰ, ਆਪਣੇ ਧਰਮ ਖਾਤਰ, ਆਪਣੀ ਕੌਮ ਖਾਤਰ ਜੇਕਰ ਸਰਬੰਸ ਵੀ ਵਾਰਨਾ ਪਵੇ ਤਾਂ ਕਦੇ ਪਿੱਛੇ ਨਹੀਂ ਹਟਣਾ ਚਾਹੀਦਾ। ਕੋਈ ਇੱਕ ਵਾਰੇ, ਕੋਈ ਦੋ ਵਾਰੇ, ਤੂੰ ਦੇਸ਼ ਕੌਮ ਤੋਂ ਸੱਤ ਵਾਰੇ। ਸੱਤ ਵਾਰ ਕੇ ਕਹਿਣਾ, ਭਾਣਾ ਮੀਠਾ ਲਾਗੇ ਤੇਰਾ, ਸਰਬੰਸ ਦਾਨੀਆਂ ਵੇ ਦੇਣਾ ਕੌਣ ਦੇਊਗਾ ਤੇਰਾ। ਕਲਗੀਧਰ ਦਸ਼ਮੇਸ਼ ਪਿਤਾ ਦਸ਼ਮ ਪਾਤਸ਼ਾਹ ਦਸਵੀਂ ਪਾਤਸ਼ਾਹੀ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜੋ ਆਪਣੇ ਧਰਮ ਲਈ ਅਣਖ ਤੇ ਬਲੀਦਾਨ ਦੀ ਜੋਤ ਜਗਾ ਗਏ ਹਨ, ਰਹਿੰਦੀ ਦੁਨੀਆ ਤੱਕ ਇਹ ਜੋਤ ਇਸੇ ਤਰ੍ਹਾਂ ਜਗਦੀ ਰਹੇਗੀ। ਹੋਰ ਨਵੇਂ ਤੇ ਤਾਜ਼ੀ ਅਪਡੇਟ ਲਈ ਜੁੜੇ ਰਹੋ ਸਾਡੇ ਨਾਲ। ਹੁਣ ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ। ਧੰਨਵਾਦ।